ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਦੇ ਜਿਹੜੇ 1158 ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਸਿਲੈਕਟ ਹੋਏ ਹੈ, ਉਹਨਾਂ ਚੋਂ 411 ਨੂੰ ਅਪੁਆਇੰਟਮੈਂਟ ਦੇਣੇ ਰਹਿੰਦੇ ਹੈ। ਉਹਨਾਂ ਨੇ ਗਿੱਦੜਬਾਹੇ ਰੈਲੀ 'ਚ ਜਾਣਾ ਸੀ ਤੇ ਅੰਮ੍ਰਿਤਸਰੋਂ ਬੱਸ ਚੱਲੀ ਤੇ ਸਰਹਾਲੀ ਕਲਾਂ ਕੋਲ ਆ ਕੇ ਉਹ ਹਾਦਸਾਗ੍ਰਸਤ ਹੋ ਗਈ ਤੇ ਬਹੁਤ ਸਾਰੇ ਜਿਹੜੇ ਲੜਕੇ ਲੜਕੀਆਂ ਨੇ ਸਾਡੇ, ਇਹ ਜਿਹੜੇ ਸਿਲੈਕਟ ਹੋਏ ਹੋਏ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਨੇ, ਉਹ ਸਖਤ ਜ਼ਖਮੀ ਹੋਏ ਆ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ। ਉਹਨਾਂ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਦੇ ਤੇ ਦੇਖ ਕੇ ਬੜਾ ਮਨ ਨੂੰ ਪਰੇਸ਼ਾਨੀ ਹੁੰਦੀ ਹੈ, ਜਦ ਕਿ ਚੋਣ ਕਮਿਸ਼ਨ ਨੇ ਵੀ ਇਹਨਾਂ ਨੂੰ ਅਪੁਆਇੰਟਮੈਂਟ ਦੇਣ ਦੀ ਮਨਜ਼ੂਰੀ ਦੇ ਦਿੱਤੀ ਹੋਈ ਹੈ, ਪਰ ਭਗਵੰਤ ਮਾਨ ਸਰਕਾਰ ਪਤਾ ਨਹੀਂ ਕਿਸ ਤਰ੍ਹਾਂ ਲੋਕਾਂ ਦੇ ਅੰਤਰੇ ਲੈ ਰਹੀ ਹੈ। ਇਹਨਾਂ ਜਿਹੜੇ ਇਹ ਭਟਕਦੇ ਫਿਰਦੇ ਆ ਬੱਚੇ ਸਾਡੇ, ਇਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅਸੀਂ ਸਮਝਦੇ ਹਾਂ ਵੀ ਜਿਹੜਾ ਕੰਮ ਹੋਇਆ ਪਿਆ ਉਸ ਨੂੰ ਅਖੀਰੀ ਟੱਚ ਦੇਣ ਲਈ ਕਿਹੜੀ ਚੀਜ਼ ਦੀ ਉਡੀਕ ਕਰ ਰਹੇ ਹੋ ਤੁਸੀਂ? ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਇਹ ਜਿਹੜੇ ਨਿਯੁਕਤੀ ਪੱਤਰ ਨੇ, ਉਹ ਦੇਣੇ ਚਾਹੀਦੇ ਹੈ। ਦੂਜੇ ਬੰਨੇ ਯੂਪੀ ਦੇ ਵਿੱਚ ਯੂਪੀ ਪਬਲਿਕ ਸਰਵਿਸ ਕਮਿਸ਼ਨ ਦੇ ਜਿਹੜਾ ਪ੍ਰਯਾਗਰਾਜ ਦਾ ਦਫ਼ਤਰ ਹੈ, ਉੱਥੇ ਕੱਲ੍ਹ ਹਜ਼ਾਰਾਂ ਵਿਦਿਆਰਥੀ ਜਿਹੜਿਆਂ ਨੇ ਪੇਪਰ ਦੇਣੇ ਹੈ ਯੂਪੀਐਸਸੀ ਦੇ, ਉਹ ਉੱਥੇ ਇਕੱਠੇ ਹੋ ਗਏ ਤੇ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਤੇ ਉਹ ਪੁਲਿਸ ਦੀਆਂ ਰੋਕਾਂ ਤੋੜਦੇ ਹੋਏ ਉਹਦੇ ਦਫ਼ਤਰ ਦੇ ਅੰਦਰ ਚਲੇ ਗਏ। ਉੱਥੇ ਉਹਨਾਂ ਤੇ ਲਾਠੀ ਚਾਰਜ ਹੋਇਆ, ਕਈ ਸਾਰੇ ਜ਼ਖਮੀ ਹੋਏ। ਉਹਨਾਂ ਨੇ ਪਹਿਲਾਂ ਯੂਪੀ ਸਰਕਾਰ ਨੂੰ, ਯੂਪੀਐਸਸੀ ਨੂੰ ਆਪਣਾ ਟਵਿੱਟਰ ਦੇ ਉੱਤੇ ਇੱਕ ਟ੍ਰੈਂਡ ਕਰਾ ਕੇ ਕਿਹਾ ਸੀਗਾ ਵੀ ਜਿਹੜਾ ਉਹ ਇਮਤਿਹਾਨ ਲੈਣਾ ਚਾਹੁੰਦੇ ਹੈ ਪੀਸੀਐਸ ਦਾ ਤੇ ਏਆਰ ਦਾ, ਉਹ ਇੱਕੋ ਸ਼ਿਫਟ 'ਚ ਲਿਆ ਜਾਵੇ। ਉਹਨਾਂ ਦੀਆਂ ਦਲੀਲਾਂ ਬੜੀਆਂ ਵਾਜਬ ਨੇ ਕਿ ਜਦੋਂ ਤੁਸੀਂ ਲੱਖਾਂ ਲੋਕਾਂ ਦਾ ਇੰਤਜ਼ਾਮ ਕਰ ਸਕਦੇ ਹੋ ਉੱਥੇ ਪ੍ਰਯਾਗਰਾਜ ਦੇ ਵਿੱਚ, ਜਦੋਂ ਕੁੰਭ ਮੇਲਾ ਹੁੰਦਾ ਹੈ, ਤਾਂ ਇਹਨਾਂ ਬੱਚਿਆਂ ਦੇ ਪੇਪਰ ਲੈਣੇ ਕਿੱਡਾ ਕੁ ਔਖਾ ਕੰਮ ਹੈ। ਤੇ ਪਰ ਸਰਕਾਰਾਂ ਜਿਹੜੀਆਂ ਨੇ, ਉਹ ਲੋਕਾਂ ਦੀ ਗੱਲ ਸੁਣਨ ਦੀ ਬਜਾਏ ਡਾਂਗ ਦੀ ਗੱਲ ਸੁਣਾਉਂਦੀਆਂ ਨੇ ਲੋਕਾਂ ਨੂੰ। ਊਂ ਚਾਹੇ ਨਾਅਰੇ ਮੋਦੀ ਜੀ ਵੀ ਲਾ ਰਹੇ ਆ ਚੋਣਾਂ 'ਚ, ਯੋਗੀ ਜੀ ਤਾਂ ਲਾ ਹੀ ਚੁੱਕੇ ਆ ਵੀ बटेंगे तो कटेंगे। ਹਾਂ, ਜੇ ਤਾਂ ਦੇਸ਼ ਨੂੰ ਵਟਣ ਦਾ ਕਹਿ ਰਹੇ ਹੈ, ਫਿਰ ਤਾਂ ਚਲੋ ਠੀਕ ਹੈ, ਪਰ ਕਿਉਂਕਿ ਉਹ ਇੱਕ ਧਰਮ ਦੇ ਲੋਕਾਂ ਨੂੰ ਕਹਿ ਰਹੇ ਹੈ, ਮੋਦੀ ਜੀ ਵੀ ਕਹਿ ਰਹੇ ਹੈ, "एक हैं तो ਸੇਫ हैं।" ਇਹ ਗੱਲ ਜੇ ਤਾਂ ਸਾਰੇ ਦੇਸ਼ ਬਾਰੇ ਹੈ, ਫਿਰ ਤਾਂ ਇਹ ਚੋਣਾਂ ਦੀ ਗੱਲ ਨਹੀਂ, ਤਾਂ ਵੈਸੇ ਹੀ ਏਕ ਤੇ ਸੇਫ ਰਹਿਣੀ ਚਾਹੀਦੀ ਹੈ। ਪਰ ਜੇ ਇੱਕ ਧਰਮ ਬਾਰੇ ਕਹੀ ਜਾ ਰਹੀ ਹੈ ਜਿਹੜੀ ਕਿ ਉਹ ਕਹਿ ਰਹੇ ਹੈ, ਤਾਂ ਇਹ ਬਹੁਤ ਹੀ ਮੰਦਭਾਗੀਆਂ ਗੱਲਾਂ ਨੇ। ਦੇਸ਼ ਨੂੰ ਸਗੋਂ ਏਕ ਨਹੀਂ, ਅਨੇਕ ਬਣਾਉਣ ਦੇ ਰਾਹ ਖੋਲ੍ਹ ਰਹੀਆਂ ਨੇ ਉਹ, ਤੇ ਆਉਣ ਵਾਲੇ ਸਮਿਆਂ 'ਚ ਇਹਨਾਂ ਦੇ ਬੜੇ ਮਾੜੇ ਨਤੀਜੇ ਨਿਕਲ ਸਕਦੇ ਹੈ।
ਦੂਸਰੀ ਗੱਲ ਦੋਸਤੋ, ਯੂਪੀ ਦੇ ਵਿੱਚ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਹੀ ਜਿਹੜੀਆਂ ਉਪ ਚੋਣਾਂ ਨੇ ਉਹ ਹੋ ਰਹੀਆਂ ਨੇ ਜਿੱਥੇ ਜਿੱਥੇ ਕਿਤੇ ਡਿਊ ਸੀਗੀਆਂ। ਯੂਪੀ ਦੀ ਜਿਹੜੀ ਅਲੀਗੜ੍ਹ ਦੀ ਖੈਰ ਵਿਧਾਨ ਸਭਾ ਸੀਟ ਹੈ, ਉੱਥੇ ਜਿਹੜੇ ਬੀਜੇਪੀ ਦੇ ਇੱਕ ਉਮੀਦਵਾਰ ਨੇ ਸੁਰਿੰਦਰ ਦਲੇਰ ਜੀ ਜਿਹੜੇ ਹੈ, ਉਹਨਾਂ ਦੀ ਇੱਕ ਰੈਲੀ ਦੇ ਵਿੱਚ ਉਹ ਭੁੰਜੇ ਬੈਠੇ ਆ ਥੱਲੇ ਤੇ ਉਹਨਾਂ ਦੇ ਜਿਹੜੇ ਬੀਜੇਪੀ ਦੇ ਲੀਡਰ ਹੈ ਸਟੇਜ ਦੇ ਉੱਤੇ ਕੁਰਸੀਆਂ ਤੇ ਬਿਰਾਜਮਾਨ ਹੋਏ ਬੈਠੇ ਹੈ। ਤੇ ਉਹ ਜਦੋਂ ਵੀਡੀਓ ਵਾਇਰਲ ਹੋਈ, ਲੋਕਾਂ ਨੇ ਸਵਾਲ ਕੀਤੇ ਵੀ ਇਹ ਇੱਕ ਜਿਹੜੇ ਸ਼ਡਿਊਲਡ ਕਾਸਟ ਕੈਂਡੀਡੇਟ ਨੇ, ਦਲਿਤ ਪਰਿਵਾਰ ਚੋਂ ਨੇ, ਇਹਨਾਂ ਨਾਲ ਇਹ ਵਰਤਾਓ ਕਿਉਂ ਕਰਿਆ ਜਾ ਰਿਹਾ ਹੈ? ਉਹਦੀ ਸਫਾਈ ਬੀਜੇਪੀ ਦੇ ਆਗੂਆਂ ਨੂੰ ਤਾਂ ਕਿਸੇ ਨੂੰ ਔੜੀ ਨਹੀਂ ਤੇ ਦਲੇਰ ਸਾਹਿਬ ਨੇ ਦਲੇਰੀ ਕਰਦਿਆਂ ਹੋਇਆਂ ਸਫਾਈ ਦਿੱਤੀ ਵੀ ਸਾਡੇ ਤਾਂ ਬਾਪ ਦਾਦੇ ਬੜਿਆਂ ਦੇ ਅੱਗੇ ਇਸੇ ਤਰ੍ਹਾਂ ਹੀ ਬਹਿੰਦੇ ਰਹੇ ਆ ਧਰਤੀ ਤੇ, ਮੈਂ ਤਾਂ ਇੱਦਾਂ ਹੀ ਬੈਠੂੰਗਾ। ਦਲੇਰ ਸਾਹਿਬ ਜੀ, ਭਾਰਤੀ ਸੰਵਿਧਾਨ ਨੇ ਹਰ ਇੱਕ ਮਨੁੱਖ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਹੋਇਆ ਹੈਗਾ। ਇਹ ਜਿਹੜੀ ਹਜ਼ਾਰਾਂ ਸਾਲਾਂ ਤੋਂ ਤੁਸੀਂ ਗੱਲ ਕਰਦੇ ਹੋ ਬਾਪ ਦਾਦਿਆਂ ਵਾਲੀ, ਇਹ ਛੱਡਣ ਦੀ ਲੋੜ ਹੈ। ਇਹ ਮਾਨਸਿਕਤਾ ਤੁਹਾਨੂੰ ਵੀ ਛੱਡਣ ਦੀ ਲੋੜ ਹੈ ਤੇ ਤੁਹਾਡੀ ਪਾਰਟੀ ਨੂੰ ਵੀ ਛੱਡਣ ਦੀ ਲੋੜ ਹੈ। ਤੁਹਾਡੀ ਪਾਰਟੀ ਦੇ ਆਗੂਆਂ ਨੂੰ ਇਹ ਬਿਲਕੁਲ ਹੀ ਸ਼ਰਮ ਨਹੀਂ ਆਈ ਕਿ ਇਹ ਕੈਂਡੀਡੇਟ ਹੈ ਜਿਹਦੇ ਲਈ ਅਸੀਂ ਵੋਟਾਂ ਮੰਗਣ ਆਏ ਹਾਂ, ਉਹਨੂੰ ਭੁੰਜੇ ਬਿਠਾਇਆ ਹੋਇਆ ਹੈ ਤੇ ਉਹ ਕਿਹੜੇ ਸੰਵਿਧਾਨ ਦੀ ਰੱਖੀ ਦੀ ਗੱਲ ਕਰਦੇ ਹੈ ਜਾਂ ਕਿਹੜੇ ਸੰਵਿਧਾਨ ਦੀ ਗੱਲ ਕਰਦੇ ਹੈ? ਸੱਚਮੁੱਚ ਹੀ ਇਹ ਸੰਵਿਧਾਨ ਨੂੰ ਤੁਹਾਨੂੰ ਨਹੀਂ ਨੀਚੇ ਰੋਲਿਆ, ਇਹ ਭਾਰਤੀ ਸੰਵਿਧਾਨ ਨੂੰ ਥੱਲੇ ਰੋਲਿਆ ਬੀਜੇਪੀ ਦੇ ਆਗੂਆਂ ਨੇ। ਉਹ ਤੁਹਾਨੂੰ ਕਿਉਂ ਨਹੀਂ ਉੱਪਰ ਲਿਜਾ ਗਏ? ਉਹਨਾਂ ਨੂੰ ਲਿਜਾਣਾ ਚਾਹੀਦਾ ਸੀ। ਇਹ ਬਿਲਕੁਲ ਹੀ ਗਲਤ ਗੱਲ ਹੈ, ਇਹ ਅਪਮਾਨ ਹੈ। ਹਾਂ, ਇਹ ਦੱਸਦੀ ਹੈ ਵੀ ਬੀਜੇਪੀ ਇਹਨਾਂ ਗੱਲਾਂ ਨੂੰ ਝੂਠ ਕਿੱਦਾਂ ਫੈਲਾਉਂਦੀ ਹੈ। ਜਿੱਦਣ ਪ੍ਰਿਯੰਕਾ ਗਾਂਧੀ ਨੇ ਪੇਪਰ ਦਾਖਲ ਕੀਤੇ ਆ ਉੱਥੋਂ ਵਾਇਨਾਡ ਤੋਂ, ਕੇਰਲਾ ਤੋਂ, ਤਾਂ ਉਦੋਂ ਹਾਲਾਂਕਿ ਪ੍ਰਿਯੰਕਾ ਗਾਂਧੀ ਦੇ ਨਾਲ ਰਾਹੁਲ ਗਾਂਧੀ ਤੇ ਜਿਹੜੇ ਮੱਲਿਕਾਰਜੁਨ ਖੜਗੇ ਆ, ਉਹਨਾਂ ਦੇ ਪ੍ਰਧਾਨ, ਉਹ ਕੋਲ ਬੈਠੇ ਸੀਗੇ। ਇੱਕ ਝੂਠੀ ਵੀਡੀਓ ਬਣਾ ਕੇ ਪ੍ਰਚਾਰੀ ਗਈ, ਬਣਾਈ ਵੀ, ਸ਼ੁਰੂ ਵੀ ਕਿਹਨੇ ਕੀਤੀ? ਹਿਮੰਤ ਬਿਸਵਾ ਸ਼ਰਮਾ, ਜਿਹੜਾ ਮੁੱਖ ਮੰਤਰੀ ਆ ਉਹਨਾਂ ਦਾ ਅਸਾਮ ਤੋਂ। ਉਹ ਇੱਕ ਵੀ ਉਹ ਗੇਟ ਦੇ ਅੰਦਰ ਜੇ ਜਾਂਦੇ ਆ, ਝਾਕਦੇ ਆ ਤੇ ਉਹ ਬਾਹਰ ਖੜ੍ਹੇ ਆ ਤੇ ਇਹ ਅੰਦਰ ਜਿਹੜੇ ਆ ਪੇਪਰ ਦਾਖਲ ਕਰ ਰਹੇ ਆ। ਉਹ ਬਿਲਕੁਲ ਝੂਠ ਸੀ। ਤੁਸੀਂ ਝੂਠੀਆਂ ਗੱਲਾਂ ਤਾਂ ਫੈਲਾਉਂਦੇ ਹੋ, ਜਿਹੜੀਆਂ ਸੱਚੀ ਲੋਕਾਂ ਦੇ ਸਾਹਮਣੇ ਆ ਰਹੀ ਹੈ ਤੇ ਬੰਦਾ ਵੀ ਸਫਾਈ ਦੇ ਰਿਹਾ ਵੀ ਇਹ ਸਾਡੇ ਤਾਂ ਬਾਪ ਦਾਦੇ ਇਹਨਾਂ ਦੇ ਪੈਰਾਂ 'ਚ ਬਹਿੰਦੇ ਰਹੇ, ਅਸੀਂ ਬਹਿੰਦੇ ਹਾਂ। ਸੋ ਇਹ ਜਿਹੜਾ ਵਿਤਕਰਾ ਹੈ ਹੁਣ ਚੱਲਣਾ ਨਹੀਂ ਗਾ, ਇਹ ਬੰਦ ਹੋਣਾ ਚਾਹੀਦਾ ਹੈ। ਅਗਲੀ ਗੱਲ ਦੋਸਤੋ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਇੱਕ ਬੈਂਚ ਅਭੈ ਐਸ ਓਕਾ ਤੇ ਜਾਰਜ ਆਗਸਟਾਈਨ ਮਸੀਹ ਨੇ ਜਿਹੜਾ ਪਟਾਕਿਆਂ ਦੇ ਉੱਤੇ ਦਿੱਲੀ 'ਚ ਪਾਬੰਦੀ ਲੱਗੀ ਸੀ, ਉਹਨੂੰ ਲਾਗੂ ਨਾ ਕਰਨ ਕਰਕੇ ਜਿਹੜਾ ਦਿੱਲੀ ਦਾ ਪੁਲਿਸ ਕਮਿਸ਼ਨਰ ਹੈ, ਉਹਦੀ ਸਖਤ ਖਿਚਾਈ ਕੀਤੀ ਹੈ। ਤੇ ਉਹਨਾਂ ਨੇ ਕਿਹਾ ਵੀ ਇਹ ਇਕੱਲਾ ਦੀਵਾਲੀ ਕਰਕੇ ਨਹੀਂ, ਇਹ ਲਗਾਤਾਰ ਬੈਨ ਜਾਰੀ ਰਹਿਣਾ ਚਾਹੀਦਾ ਹੈ। ਅਗਲੀ ਗੱਲ ਉਹਨਾਂ ਨੇ ਇਹ ਵੀ ਕਹੀ ਕਿ ਤੁਸੀਂ ਉੱਤੋਂ ਉੱਤੋਂ ਦਿਖਾਵੇ ਦੇ ਤੌਰ ਤੇ ਕਰਦੇ ਹੋ ਵੀ ਅਸੀਂ ਕਾਰਵਾਈ ਕਰਦੇ ਹਾਂ, ਇੱਕ ਪੱਕਾ ਪੱਕਾ ਇਹਦੇ ਲਈ, ਇਹਨੂੰ ਲਾਗੂ ਕਰਨ ਲਈ, ਇਹਨੂੰ ਬੈਨ ਨੂੰ ਲਾਗੂ ਕਿਵੇਂ ਕਰਨਾ, ਇੱਕ ਆਪਣੇ ਪੁਲਿਸ ਦੇ ਅੰਦਰ ਸੈੱਲ ਬਣਾਓ ਤਾਂ ਕਿ ਇਹ ਲਾਗੂ ਹੋ ਸਕੇ। ਤੀਸਰੀ ਅਗਲੀ ਗੱਲ ਉਹਨਾਂ ਨੇ ਇਹ ਕਹੀ ਕਿ ਕੋਈ ਵੀ ਧਰਮ ਜਿਹੜਾ ਹੈ, ਜਿਹੜਾ ਸਾਡੇ ਦੇਸ਼ ਦੇ ਸੰਵਿਧਾਨ ਦੀ ਧਾਰਾ 21 ਦੇ ਵਿੱਚ ਮੌਲਿਕ ਅਧਿਕਾਰ ਹੈ ਜਿਉਣ ਦਾ ਤੇ ਇੱਕ ਸਾਫ਼ ਹਵਾ 'ਚ ਜਿਉਣ ਦਾ ਅਧਿਕਾਰ ਹੈ, ਉਸ ਦੇ ਖਿਲਾਫ ਕੋਈ ਵੀ ਧਰਮ ਲੋਕਾਂ ਦੀ ਜਾਨ ਮਾਲ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਟਾਕੇ ਚਲਾਉਣ ਦੀ ਆਗਿਆ ਨਹੀਂ ਦਿੰਦਾ ਕਿ ਕੋਈ ਵੀ ਧਰਮ ਵਾਲਾ ਇਹ ਨਹੀਂ ਕਰੂਗਾ। ਮਾਨਯੋਗ ਬੈਂਚ ਜੀ, ਤੁਹਾਡੀ ਗੱਲ ਠੀਕ ਹੈ, ਪਰ ਅਸੀਂ ਇਹ ਜਾਣਨਾ ਚਾਹਾਂਗੇ, ਚਾਹੇ ਬੈਂਚ ਬਦਲਦੇ ਰਹਿੰਦੇ ਹੈ, ਜਿਹੜਾ ਜਦੋਂ ਕੋਈ ਅਜਿਹੇ ਮੁੱਦੇ ਨੂੰ ਬਣਾਉਂਦਾ ਰਾਜਨੀਤਿਕ ਆਗੂ, ਕੀ ਮਾਨਯੋਗ ਸੁਪਰੀਮ ਕੋਰਟ ਅਜਿਹੇ ਅਖੌਤੀ ਧਾਰਮਿਕ ਆਗੂਆਂ ਨੂੰ ਮਾਨਯੋਗ ਅਦਾਲਤ ਦੀ ਹੱਤਕ ਕਰਨ ਦੇ ਦੋਸ਼ ਥੱਲੇ ਜੇਲ੍ਹਾਂ 'ਚ ਤੁੰਨੂ? ਇਹ ਵੱਡਾ ਸਵਾਲ ਹੈ, ਕਿਉਂਕਿ ਲੋਕ ਹਟਦੇ ਨਹੀਂ ਗੇ ਇਹਨਾਂ ਮੁੱਦਿਆਂ ਨੂੰ ਐਦਾਂ ਬਣਾਉਣ ਤੋਂ। ਅਗਲੀ ਗੱਲ ਦੋਸਤੋ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਆਪਣੇ ਜਿਹੜੀਆਂ ਪੁਰਾਣੀ ਉਹਨਾਂ ਦੀ ਰਵਾਇਤ ਬਣੀ ਹੋਈ ਹੈ ਵੀ ਕਹਿਣ ਨੂੰ ਤਾਂ ਬੜੀਆਂ ਸਖਤੀ ਨਾਲ ਕਹੀਆਂ ਨੇ ਵੀ ਬੇਲ ਤਾਂ ਨਿਯਮ ਹੈ, ਜੇਲ੍ਹ 'ਚ ਭੇਜਣਾ ਉਹਦੀ ਅਪਵਾਦ ਹੈ, ਕਈ ਵਾਰ ਕਹਿ ਤਾ। ਤੇ ਉਹਦੇ 'ਚ ਉਮਰ ਖਾਲਿਦ ਇਸ ਗੱਲ ਤੋਂ ਬਾਹਰ ਹੈ, ਉਹਨੂੰ ਸੁਪਰੀਮ ਕੋਰਟ ਨੇ ਬਾਰ-ਬਾਰ ਜਾਣ ਤੇ ਬੇਲ ਨਹੀਂ ਦਿੱਤੀ। ਫਿਰ ਕੁਛ ਦਿਨ ਪਹਿਲਾਂ ਸ਼ਰਜੀਲ ਇਮਾਮ ਨੂੰ ਵੀ ਇਸ ਤਰ੍ਹਾਂ ਬੇਲ ਨਹੀਂ ਦਿੱਤੀ। ਕੱਲ੍ਹ ਗੁਲਫਿਸ਼ਾਂ ਜਿਹੜੀ ਹੈਗੀ ਹੈ ਫਾਤਿਮਾ, ਗੁਲਫਿਸ਼ਾ ਫਾਤਿਮਾ, ਉਹਦੀ ਐਪਲੀਕੇਸ਼ਨ ਲੱਗੀ ਸੀ, ਬੈਂਚ ਉਸੇ ਕੋਲ ਲੱਗੀ, ਬੇਲਾ ਐਮ ਤ੍ਰਿਵੇਦੀ ਦੇ ਬੈਂਚ ਕੋਲ। ਬੇਲਾ ਐਮ ਤ੍ਰਿਵੇਦੀ ਬਾਰੇ ਮਸ਼ਹੂਰ ਹੈ ਵੀ ਉਹ ਇਸ ਤਰ੍ਹਾਂ ਬੇਲ ਦਿੰਦੀ ਹੀ ਨਹੀਂ, ਖਾਸ ਤੌਰ ਤੇ ਜਿਹੜੇ ਮੋਦੀ ਸਰਕਾਰ ਦੇ ਖਿਲਾਫ ਬੋਲੇ ਹੋਣ ਲੋਕ। ਤੇ ਜਿਹੜੇ ਸਾਡੇ ਸਾਬਕਾ ਚੀਫ ਜਸਟਿਸ ਨੇ ਡੀ ਵਾਈ ਚੰਦਰਚੂੜ ਸਾਹਿਬ, ਉਹ ਆਪ ਚਾਹੇ ਉਹਨਾਂ ਨੇ ਇੰਟਰਵਿਊ 'ਚ ਕਿਹਾ ਵੀ ਮੇਰੇ ਕੋਲ ਤਾਂ, ਮੈਂ ਤਾਂ A ਤੋਂ Z ਬੰਦਿਆਂ ਨੂੰ ਦਿੱਤੀ ਹੈ, ਜਾਣੀ ਅਰਨਬ ਗੋਸਵਾਮੀ ਤੋਂ ਲੈ ਕੇ ਜ਼ੁਬੈਰ ਤੱਕ ਸਭ ਨੂੰ ਮੈਂ ਤਾਂ ਜ਼ਮਾਨਤ ਦਿੱਤੀ ਹੈ, ਪਰ ਉਹਨਾਂ ਨੂੰ ਪਤਾ ਹੈ ਕਿ ਜਿਹਨੂੰ ਜ਼ਮਾਨਤ ਨਹੀਂ ਦੇਣੀ ਉਹ ਮੈਂ ਆਪਦੇ ਕੋਲ ਨਹੀਂ ਲੈਣਾ। ਉਹ ਰੋਸਟਰ ਆਫ ਮਾਸਟਰ ਸੀ, ਉਹ ਉਸ ਬੈਂਚ ਕੋਲ ਭੇਜਦਾ ਸੀ ਇਹਨਾਂ ਕੇਸਾਂ ਨੂੰ ਜਿਹੜੇ ਬੈਂਚ ਨੇ ਜ਼ਮਾਨਤ ਨਹੀਂ ਦੇਣੀ। ਸੋ ਇਹਦੇ 'ਚ ਚਲੋ ਉਹ ਤਾਂ ਚਲੇ ਗਏ ਜਿਹੜਾ ਕਰਕੇ ਚਲੇ ਗਏ, ਤੇ ਅਸੀਂ ਇਸ ਗੱਲ ਦੀ ਸਖਤ ਨਿੰਦਿਆ ਕਰਦੇ ਹਾਂ ਮਾਨਯੋਗ ਸੁਪਰੀਮ ਕੋਰਟ ਦੀ ਵੀ ਜਦੋਂ ਤੁਸੀਂ ਕਹਿੰਦੇ ਹੋ ਵੀ ਬੇਲ ਨਿਯਮ ਹੈ ਤਾਂ ਕਿਉਂ ਨਹੀਂ? ਅਗਲਾ, ਕੱਲ੍ਹ ਉੱਥੇ ਬਹਿਸ ਦੇ ਵਿੱਚ ਇਹ ਵੀ ਆਇਆ ਵੀ ਪਿਛਲੀ ਜਦੋਂ ਕੇ ਕਵਿਤਾ ਨੂੰ ਜ਼ਮਾਨਤ ਦਿੱਤੀ ਹੈ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਔਰਤਾਂ ਨੂੰ ਬੇਲ ਦੇਣ ਲੱਗਿਆਂ ਥੋੜ੍ਹਾ ਲਿਬਰਲ ਰਹਿਣ ਦੀ ਲੋੜ ਹੈ। ਉਹ ਉਸ ਗੱਲ ਨੂੰ ਵੀ, ਦਲੀਲਾਂ ਨੂੰ ਸਾਰੀਆਂ ਨੂੰ ਸੁਣ ਲਿਆ, ਪਰ ਅਮਲ ਕੋਈ ਨਹੀਂ ਵੀ ਨਹੀਂ, ਅਸੀਂ ਕੋਈ ਬੇਲ ਨਹੀਂ ਦੇਣੀ, ਜਾਓ ਦਿੱਲੀ ਹਾਈ ਕੋਰਟ ਜਾਓ, ਉੱਥੇ ਧੱਕੇ ਖਾਓ। ਸੋ ਇਹ ਬਹੁਤ ਹੀ ਮਾੜੀ ਗੱਲ ਹੈ ਭਾਰਤ ਦੀ ਸੁਪਰੀਮ ਕੋਰਟ ਦੀ। ਤੇ ਉਹਨਾਂ ਤੇ ਕੇਸ ਵੀ 2020 ਦੇ ਜਿਹੜੇ ਦਿੱਲੀ ਦੰਗੇ ਆ, ਉਹਨਾਂ 'ਚ ਝੂਠਾ ਬਣਾਇਆ ਹੋਇਆ ਹੈ। ਜਿਨ੍ਹਾਂ ਲੋਕਾਂ ਤੇ ਬਣਨਾ ਚਾਹੀਦਾ ਸੀ, ਉਹ ਆਰਾਮ ਨਾਲ ਮੰਤਰੀਆਂ ਦੀਆਂ ਕੁਰਸੀਆਂ ਤੇ ਬੈਠੇ ਹੈ, ਬੀਜੇਪੀ ਦੇ ਆਗੂ ਬਣੇ ਬੈਠੇ ਹੈ।
ਲਾਸਟ ਗੱਲ ਦੋਸਤੋ, ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਪ੍ਰਜਵਲ ਰਵੰਨਾ, ਜਿਹੜਾ ਕਰਨਾਟਕਾ ਦਾ, ਜਿਹਨੇ ਬਹੁਤ ਸਾਰੀਆਂ ਔਰਤਾਂ ਦਾ ਸ਼ੋਸ਼ਣ ਕੀਤਾ ਤੇ ਵੀਡੀਓਜ਼ ਬਣਾਈਆਂ, ਉਸ ਦੀ ਜਿਹੜੀ ਉਹਨੂੰ ਹਾਈ ਕੋਰਟ ਤੋਂ ਜ਼ਮਾਨਤ ਰੱਦ ਹੋਈ ਸੀ, ਉਸ ਦੀ ਕੱਲ੍ਹ ਸੁਪਰੀਮ ਕੋਰਟ ਨੇ ਵੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।